ਹੈਲੋ ਜੀ, ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਪਰਮਾਤਮਾ ਸਭ ਨੂੰ ਠੀਕ ਰੱਖੇ, ਖੁਸ਼ ਰੱਖੇ। ਤੇ ਅੱਜ ਆਪਾਂ ਬਣਾਵਾਂਗੇ ਸਾਗ। ਤੇ ਚਲੋ ਪਹਿਲਾਂ ਆਪਾਂ ਸਾਗ ਨੂੰ ਹੁਣ ਤੋੜ ਰਹੇ ਹਾਂ। ਧੁੱਪ ਤਾਂ ਹੁਣ ਨਿਕਲਦੀ ਨੀ ਗੀ, ਇਸ ਲਈ ਤੇਲ ਬਹੁਤ ਆ। ਚਲੋ ਜੀ, ਸਾਗ ਆਪਾਂ ਤੋੜ ਲਿਆਏ ਸੀ ਤੇ ਹੁਣ ਆਪਾਂ ਇਹਦੇ ਨਾ ਆਹ ਸਾਰੇ ਪੱਤੇ ਆਲੇ ਦੁਆਲੇ ਨੂੰ ਆਪਾਂ ਲਾਹ ਦੇਣੇ ਆ। ਉਸ ਤੋਂ ਬਾਅਦ 'ਚ ਇਹਨੂੰ ਆਪਾਂ ਛਿੱਲਣਾ ਵੀ ਹੈ। ਤੇ ਅੱਜ ਨਾ ਧੁੱਪ ਬਿਲਕੁਲ ਨਹੀਂ ਨਿਕਲੀ ਹੈ। ਹੁਣ ਧੁੰਦ ਬਹੁਤ ਪੈਂਦੀ ਆ। ਤੇ ਇਹ ਨਾ ਦੂਸਰੇ ਦਿਨ ਦੀ ਵੀਡੀਓ ਆ। ਸਾਗ ਆਪਾਂ ਨੇ ਸ਼ਾਮ ਨੂੰ ਤੋੜਿਆ ਸੀ, ਉਦੋਂ ਧੁੱਪ ਹੈ ਨਹੀਂ ਸੀ। ਇਹ ਦੂਸਰੇ ਦਿਨ ਦੀ ਵੀਡੀਓ ਆ, ਦੂਸਰੇ ਦਿਨ ਆਪਣੇ ਧੁੱਪ ਨਿਕਲੀ ਸੀ। ਇਹ ਨਾ ਦੋ ਕੁ ਵਜੇ ਦਾ ਟਾਈਮ ਆ, ਇੱਕ ਵਜੇ ਇੱਥੇ ਧੁੱਪ ਨਿਕਲ ਆਈ ਸੀ। ਤੇ ਹੁਣ ਆਪਾਂ ਇਹਨੂੰ ਧੋ ਲਾਂਗੇ।
ਤੇ ਲਓ ਜੀ, ਸਾਗ ਨੂੰ ਆਪਾਂ ਧੋ ਲਿਆ ਸੀ ਤੇ ਮੇ ਉਹ ਪਾਲਕ ਤਾਂ ਬਾਥੂ ਵੀ ਆਪਾਂ ਵਿੱਚ ਪਾਉਣਾ, ਉਹ ਵੀ ਆਪਾਂ ਨੇ ਧੋ ਲਿਆ ਸੀ। ਤੇ ਹੁਣ ਆਪਾਂ ਇਹਨੂੰ ਸੁਕਾ ਵੀ ਲਿਆ ਤੇ ਹੁਣ ਆਪਾਂ ਇਹਨੂੰ ਕੱਟ ਰਹੇ ਹਾਂ। ਤੇ ਲਓ ਜੀ, ਅੱਜ ਆਪਾਂ ਨਾ ਸਾਗ ਜਿਹੜਾ ਬਣਾਉਣਾ ਉਹ ਆਪਾਂ ਤੌੜੀ 'ਚ ਬਣਾਵਾਂਗੇ। ਕੱਟ ਲਿਆ ਸੀ ਤੇ ਹੁਣ ਆਪਾਂ ਇਹਨੂੰ ਤੌੜੀ ਵਿੱਚ ਪਾ ਦਿੱਤਾ ਹੈ। ਪਾਣੀ ਆਪਣਾ ਗਰਮ ਹੋ ਗਿਆ ਸੀ। ਹੁਣ ਆਪਾਂ ਇਹਦੇ ਵਿੱਚ ਨਮਕ ਪਾ ਦਾਂਗੇ। ਆਪਾਂ ਇਹਦੀ ਦੁਆਲੇ ਨਾ ਮਿੱਟੀ ਲਾ ਲਈ ਸੀ, ਕਿਉਂਕਿ ਫਿਰ ਨਾ ਬਰਤਨ ਬਹੁਤਾ ਕਾਲਾ ਨਹੀਂ ਹੁੰਦਾ। ਤੇ ਧੋਣ 'ਚ ਬਹੁਤ ਆਸਾਨੀ ਰਹਿੰਦੀ ਹੈ। ਤੇ ਹੁਣ ਆਪਾਂ ਇਹਨੂੰ ਘੰਟਾ ਦੋ ਘੰਟੇ ਰਿੰਨਾਂਗੇ।
ਇਹਨੂੰ ਰਿੱਝਦੇ ਨਾ ਕਾਫੀ ਟਾਈਮ ਹੋ ਚੁੱਕਾ ਆ ਤੇ ਹੁਣ ਆਪਾਂ ਇਹਦੇ ਵਿੱਚ ਅਦਰਕ ਤੇ ਹਰੀ ਮਿਰਚ ਪਾ ਦਾਂਗੇ। ਇਸ ਮਸ਼ੀਨ ਦੇ ਵਿੱਚ ਮੈਂ ਕੀਤੀ ਆ। ਅਜੇ ਆਪਾਂ ਨੂੰ ਹੋਰ ਪਕਾਵਾਂਗੇ ਸਾਗ ਨੂੰ, ਰਿੰਨਾਂਗੇ ਮਤਲਬ ਕਿ। ਬਸ ਇੱਦਾਂ ਆਪਾਂ ਇਹਦੇ ਵਿੱਚ ਅੱਗ ਕਰੀ ਜਾਵਾਂਗੇ। ਤੇ ਲਓ ਜੀ, ਹੁਣ ਤਾਂ ਹਨੇਰਾ ਹੋ ਗਿਆ ਆ ਤੇ ਆਪਾਂ ਲਾਈਟ ਜਗਾਈ ਆ, ਕਿਉਂਕਿ ਇਹਨੂੰ ਆਪਾਂ ਦੋ ਤਿੰਨ ਘੰਟੇ ਰਿੰਨਿਆ ਆ ਸਾਗ ਨੂੰ। ਤੇ ਹੁਣ ਆਪਾਂ ਇਹਦੇ ਵਿੱਚ ਨਾ ਆਲਣ ਪਾ ਦਿੰਨੇ ਆ। ਸਾਗ ਆਪਣਾ ਬਣ ਗਿਆ ਹੈ। ਆਪਾਂ ਨਾ ਇਹਦੇ ਨਾਲ ਹੀ ਘੋਟਦੇ ਹੁੰਦੇ ਆ, ਜਿੱਦਾਂ ਕਈ ਲੋਕ ਨਾ ਵਿੱਚ ਇਹਦੇ ਉਹ ਮਸ਼ੀਨ ਜਿਹੀ ਫੇਰ ਲੈਂਦੇ ਆ, ਉਹ ਨਹੀਂ ਠੀਕ ਰਹਿੰਦਾ ਹੈ। ਉਹ ਤਾਂ ਫਿਰ ਬਿਲਕੁਲ ਹੀ ਹੋਰ ਤਰ੍ਹਾਂ ਦਾ ਹੋ ਜਾਂਦਾ ਆ, ਮਹਿੰਦੀ ਜਿਹੀ। ਹੁਣ ਨਾ ਸੱਤ ਕੁ ਵਜੇ ਦਾ ਟਾਈਮ ਆ, ਧੁੰਦ ਵੀ ਪੈ ਗਈ ਹੈ।
ਉੱਦਾਂ ਤਾਂ ਬਾਹਰ ਬਹੁਤ ਠੰਡ ਆ ਇਸ ਵੇਲੇ ਹੋ ਜਾਂਦੀ, ਜਿੱਦਾਂ ਕਿ ਤੁਸੀਂ ਸਮਝ ਸਕਦੇ ਆ ਸੱਤ ਵਜੇ ਕਿੰਨਾ ਹਨੇਰਾ ਹੁੰਦਾ ਆ। ਤੇ ਪਰ ਚੁੱਲ੍ਹੇ ਦੇ ਆਸਰੇ ਨਾਲ ਚਲੋ ਬੈਠ ਹੋ ਜਾਂਦਾ ਆ। ਇਹ ਨਾ ਆਪਣੀ ਮਿੱਟੀ ਦੀ ਤੋੜੀ ਆ, ਉਹ ਜਿਹੜੇ ਦੂਜੇ ਕੱਚੇ ਭਾਂਡੇ ਹੁੰਦੇ ਆ ਉਹਦੇ ਵਿੱਚ ਬਣਾਇਆ ਅੱਜ ਆਪਾਂ ਸਾਗ। ਇਹਦੇ ਵਿੱਚ ਨਾ ਬਣੇ ਹੋਏ ਦਾ ਟੇਸਟ ਦਾ ਬਹੁਤ ਫਰਕ ਹੁੰਦਾ ਹੈ। ਇਹਦੇ ਵਿੱਚ ਬਹੁਤ ਟੇਸਟੀ ਬਣਦਾ ਹੈ। ਤੇ ਲਓ ਜੀ, ਸਾਗ ਆਪਣਾ ਬਣ ਗਿਆ ਸੀ। ਆਪਾਂ ਉਹਨੂੰ ਚੰਗੀ ਤਰ੍ਹਾਂ ਅੱਲਣ ਪਾ ਕੇ ਬਾਅਦ ਵਿੱਚ ਪਕਾ ਵੀ ਲਿਆ ਸੀ, ਕਿਉਂਕਿ ਆਪਾਂ ਵਿੱਚ ਕੱਚਾ ਜਿਹਾ ਆਟਾ ਪਾਉਂਦੇ ਹਾਂ। ਤੇ ਹੁਣ ਆਪਾਂ ਇੱਥੇ ਰੋਟੀਆਂ ਪਕਾ ਲਾਂਗੇ।
ਇੱਦਾਂ ਆ ਸਿਆਲ ਮਹੀਨੇ ਨਾ ਚੁੱਲ੍ਹਾ ਬਾਲ ਕੇ ਬੈਠ ਹੋ ਜਾਂਦਾ ਹੈ। ਆਹੀ ਦੋ ਕੁ ਮਹੀਨੇ ਚੁੱਲ੍ਹਾ ਬਲਦਾ ਆ, ਫਿਰ ਗਰਮੀਆਂ ਵਿੱਚ ਤਾਂ ਗਰਮੀ ਹੁੰਦੀ, ਫਿਰ ਤਾਂ ਬੰਦੇ ਨੂੰ ਸੇਕ ਲੱਗਦਾ ਹੈ।
ਨਾਲੇ ਸਾਗ ਨਾਲ ਤਾਂ ਮੱਕੀ ਦੀ ਰੋਟੀ ਚੰਗੀ ਲੱਗਦੀ ਹੈ। ਤੇ ਲਓ ਜੀ, ਰੋਟੀ ਆਪਣੀ ਬਣ ਗਈ ਸੀ ਤੇ ਹੁਣ ਆਪਾਂ ਇਹਨੂੰ ਸਰਵ ਕਰ ਲੈਂਦੇ ਹਾਂ। ਵਿੱਚ ਮੱਖਣ ਪਾ ਲਾਂਗੇ। ਮੱਕੀ ਦੀ ਰੋਟੀ ਨਾਲ ਸਰ੍ਹੋਂ ਦਾ ਸਾਗ ਤੁਸੀਂ ਵੀ ਬਣਾਓ, ਖਾਓ ਤੇ ਇੰਜੋਏ ਕਰੋ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ, ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਇੱਕ ਨਵੀਂ ਵੀਡੀਓ 'ਚ, ਤਦ ਤੱਕ ਲਈ ਸਤਿ ਸ੍ਰੀ ਅਕਾਲ, ਬਾਏ ਬਾਏ।